ਓ ਹੋ ਹੋ। ਨਾ ਸਮਝ ਸਕੇ, ਨਾ ਸੋਚ ਸਕੇ, ਨਾ ਸਮਝ ਸਕੇ, ਨਾ ਸੋਚ ਸਕੇ, ਨਾ ਦਿਲ ਝੱਲੇ ਨੂੰ ਰੋਕ ਸਕੇ। ਅਸੀਂ ਇੱਕ ਦੂਜੇ ਦੇ ਵਾਅਦਿਆਂ ਨੂੰ ਨਾ ਇਸ਼ਕ ਦੀ ਤੱਕੜੀ ਜੋਖ ਸਕੇ। ਤਾਈਓ ਹੁਣ ਬਹਿ ਕੇ ਪਛਤਾਈਏ, ਯਾਦ ਕਰ ਦਿਨ ਮਨ ਆਈਆਂ ਦੇ। ਸਾਨੂੰ ਜਿਊਣ ਨਹੀਂ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਸਾਨੂੰ ਜਿਊਣ ਨਾ ਦਿੰਦੇ ਹਾਏ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਨਾ ਸਮਝ ਸਕੇ, ਨਾ ਸੋਚ ਸਕੇ, ਨਾ ਸਮਝ ਸਕੇ, ਨਾ ਸੋਚ ਸਕੇ। ਤੈਨੂੰ ਰੋਜ਼ ਸਵੇਰੇ ਤੱਕਣ ਦਾ ਮੇਰੇ ਦਿਲ ਨੂੰ ਚਾਅ ਅਨੋਖਾ ਸੀ। ਤੈਨੂੰ ਰੋਜ਼ ਸਵੇਰੇ ਹਾਏ ਤੱਕਣ ਦਾ ਮੇਰੇ ਦਿਲ ਨੂੰ ਚਾਅ ਅਨੋਖਾ ਸੀ। ਪਰ ਖਬਰ ਨਹੀਂ ਸੀ ਮੇਰੇ ਚਾਵਾਂ ਨੂੰ, ਇਹ ਚਾਅ ਮੇਰਾ ਇੱਕ ਧੋਖਾ ਸੀ। ਪਰ ਖਬਰ ਨਹੀਂ ਸੀ ਮੇਰੇ ਚਾਵਾਂ ਨੂੰ, ਇਹ ਚਾਅ ਮੇਰਾ ਇੱਕ ਧੋਖਾ ਸੀ। ਇਸ ਗੱਲ ਦੀ ਜਦ ਤੱਕ ਸੋਚ ਆਈ, ਇਸ ਗੱਲ ਦੀ ਜਦ ਤੱਕ ਸੋਚ ਆਈ, ਸਭ ਕੁਝ ਲੁੱਟਿਆ ਤੇ ਹੋਸ਼ ਆਈ। ਇਸ ਗੱਲ ਦੀ ਜਦ ਤੱਕ ਸੋਚ ਆਈ, ਸਭ ਕੁਝ ਲੁੱਟਿਆ ਤੇ ਹੋਸ਼ ਆਈ। ਅੱਜ ਤੱਕ ਵੀ ਸਾਨੂੰ ਯਾਦ ਨੇ ਉਹ ਪਲ ਪਿਆਰ ਵਿੱਚ ਮੋੜ ਮੜਾਈਆਂ ਦੇ। ਸਾਨੂੰ ਜਿਊਣ ਨਾ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਉਹ ਸਾਨੂੰ ਜਿਊਣ ਨਾ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਨਾ ਸਮਝ ਸਕੇ, ਨਾ ਸੋਚ ਸਕੇ, ਨਾ ਸਮਝ ਸਕੇ, ਨਾ ਸੋਚ ਸਕੇ, ਨਾ ਦਿਲ ਝੱਲੇ ਨੂੰ ਰੋਕ ਸਕੇ।
ਅਸੀਂ ਇੱਕ ਦੂਜੇ ਦੇ ਵਾਅਦਿਆਂ ਨੂੰ ਨਹੀਂ ਇਸ਼ਕ ਦੀ ਤੱਕੜੀ ਜੋਖ ਸਕੇ। ਤਾਈਓ ਹੁਣ ਬਹਿ ਕੇ ਪਛਤਾਈਏ, ਯਾਦ ਕਰ ਦਿਨ ਮਨਿਆਈਆਂ ਦੇ। ਉਹ ਸਾਨੂੰ ਜਿਊਣ ਨਹੀਂ ਦਿੰਦੇ ਹਾਏ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਸਾਨੂੰ ਜਿਊਣ ਨਹੀਂ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਨਾ ਸਮਝ ਸਕੇ, ਨਾ ਸੋਚ ਸਕੇ। ਗਲ ਬਾਹਾਂ ਪਾ ਕੇ ਰੋਜ਼ ਮੇਰੇ ਜਦ ਸੀਨੇ ਦੇ ਨਾਲ ਲਾਉਂਦੇ ਸੀ। ਗਲ ਬਾਹਾਂ ਪਾ ਕੇ ਰੋਜ਼ ਮੈਨੂੰ ਜਦ ਸੀਨੇ ਦੇ ਨਾਲ ਲਾਉਂਦਾ ਸੀ। ਮੈਨੂੰ ਕਹਿ ਕੇ ਜਾਨ ਤੋਂ ਪਿਆਰਾ ਤੂੰ ਮੇਰੇ ਤੋਂ ਜਾਨ ਲੁਟਾਉਂਦੇ ਸੈਂ। ਮੈਨੂੰ ਕਹਿ ਕੇ ਜਾਨ ਤੋਂ ਪਿਆਰੀ ਤੂੰ ਮੇਰੇ ਤੋਂ ਜਾਨ ਲੁਟਾਉਂਦਾ ਸੈਂ। ਤੇਰੇ ਪਿੱਛੇ ਛੱਡ ਕੇ ਜੱਗ ਅਸੀਂ, ਤੇਰੇ ਪਿੱਛੇ ਛੱਡ ਕੇ ਹੋ ਜੱਗ ਅਸੀਂ, ਤੈਨੂੰ ਮੰਨਿਆ ਪਿਆਰ ਦਾ ਰੱਬ ਅਸੀਂ। ਤੇਰੇ ਪਿੱਛੇ ਛੱਡ ਕੇ ਜੱਗ ਅਸੀਂ, ਤੈਨੂੰ ਮੰਨਿਆ ਪਿਆਰ ਦਾ ਰੱਬ ਅਸੀਂ। ਪਰ ਤੂੰ ਦਰ ਦਰ ਭਟਕਾਇਆ ਹੈ ਸਾਨੂੰ ਵਾਂਗ ਸ਼ੁਦਾਈਆਂ ਦੇ। ਪਰ ਤੂੰ ਦਰ ਦਰ ਭਟਕਾਇਆ ਸਾਨੂੰ ਹਾਏ ਵਾਂਗ ਸ਼ੁਦਾਈਆਂ ਦੇ। ਸਾਨੂੰ ਜਿਊਣ ਨਹੀਂ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਹੋ ਸਾਨੂੰ ਜਿਊਣ ਨਹੀਂ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਨਾ ਸਮਝ ਸਕੇ, ਨਾ ਸੋਚ ਸਕੇ, ਨਾ ਸਮਝ ਸਕੇ, ਨਾ ਸੋਚ ਸਕੇ। ਅਸੀਂ ਹਾਰੇ ਤੇ ਜੱਗ ਜਿੱਤ ਗਿਆ, ਅਸੀਂ ਹਾਰੇ ਤੇ ਜੱਗ ਜਿੱਤ ਗਿਆ, ਹੁਣ ਵਕਤ ਚੁੱਕਾ ਏ ਪਾਣਾ ਵੇ। ਅਸੀਂ ਹਾਰੇ ਤੇ ਜੱਗ ਜਿੱਤ ਗਿਆ, ਹੁਣ ਵਰਤ ਚੁੱਕਾ ਏ ਪਾਣਾ ਵੇ। ਤੇਰੀ ਯਾਦਾਂ ਦਾ ਸੁਰਮਾ ਵੇ, ਅਸੀਂ ਸਾਹਾਂ ਸੰਗ ਨਿਭਾਣਾ ਏ।
ਅਸੀਂ ਹਾਰੇ ਤੇ ਜੱਗ ਜਿੱਤ ਗਿਆ, ਹੁਣ ਵਰਤ ਚੁੱਕਾ ਏ ਭਾਣਾ ਵੇ। ਤੇਰੀ ਯਾਦਾਂ ਦਾ ਸਰਮਾਇਆ ਵੇ, ਅਸੀਂ ਸਾਵਾਂ ਸੰਗ ਨਿਭਾਣਾ ਵੇ। ਅਸੀਂ ਧੁਰੋਂ ਤਕਦੀਰ ਲਿਖਾਈ ਨਾ, ਸਾਨੂੰ ਰਾਸ ਮੁਹੱਬਤ ਆਈ ਨਾ। ਅਸੀਂ ਧੁਰੋਂ ਤਕਦੀਰ ਲਿਖਾਈ ਨਾ, ਸਾਨੂੰ ਰਾਸ ਮੁਹੱਬਤ ਆਈ ਨਾ। ਤਾਈਓ ਚੱਬੇ ਵਾਲੇ ਆਜ਼ਾਦ ਮਿਲੇ ਨਾ ਰਾਹ ਸੁਲ੍ਹਾ ਸਫਾਈਆਂ ਦੇ। ਸਾਨੂੰ ਜਿਊਣ ਨਹੀਂ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਨਾ ਸਮਝ ਸਕੇ, ਨਾ ਸੋਚ ਸਕੇ, ਨਾ ਸਮਝ ਸਕੇ, ਨਾ ਸੋਚ ਸਕੇ, ਨਾ ਦਿਲ ਝੱਲੇ ਨੂੰ ਰੋਕ ਸਕੇ। ਅਸੀਂ ਇੱਕ ਦੂਜੇ ਦੇ ਵਾਅਦਿਆਂ ਨੂੰ ਨਾ ਇਸ਼ਕ ਦੀ ਤੱਕੜੀ ਜੋਖ ਸਕੇ। ਤਾਈਓ ਹੁਣ ਬਹਿ ਕੇ ਪਛਤਾਈਏ, ਯਾਦ ਕਰ ਦਿਨ ਮਨ ਆਈਆਂ ਦੇ। ਓਏ ਸਾਨੂੰ ਜਿਊਣ ਨਹੀਂ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਉਹ ਸਾਨੂੰ ਜਿਊਣ ਨਹੀਂ ਦਿੰਦੇ ਸੱਜਣਾ ਵੇ ਗਮ ਤੇਰੀ ਜੁਦਾਈਆਂ ਦੇ। ਨਾ ਸਮਝ ਸਕੇ, ਨਾ ਸੋਚ ਸਕੇ, ਨਾ ਸਮਝ ਸਕੇ, ਨਾ ਸੋਚ ਸਕੇ, ਨਾ ਦਿਲ ਝੱਲੇ ਨੂੰ ਰੋਕ ਸਕੇ, ਨਾ ਦਿਲ ਝੱਲੇ ਨੂੰ ਰੋਕ ਸਕੇ।